ਉਕਾਬ ਨੇ ਛੱਡ ਦਿੱਤਾ। ਤੇ ਹੁਣ ਜਦੋਂ ਛੋਟਾ ਜਿਹਾ ਪੰਛੀ, ਸਾਡੇ ਛੋਟਾ ਜਿਹਾ ਬੱਚਾ ਉੱਪਰੋਂ ਥੱਲੇ ਨੂੰ ਆ ਰਿਹਾ ਨਾ, ਤੇ ਜੋ ਪੰਛੀਆਂ ਨੂੰ ਖਾਣ ਵਾਲੇ ਹੁੰਦੇ ਨਾ, ਜਿਨ੍ਹਾਂ ਨੂੰ ਗਿੱਧ ਕਹਿ ਦਿੰਦੇ ਆ, ਇੱਲਾਂ ਵੀ ਪਹਿਲਾਂ ਹੁੰਦੀਆਂ ਸੀ, ਉਹਨਾਂ ਨੂੰ ਹੁੰਦਾ ਵੀ ਇਹ ਕੀ ਆ, ਇਹ ਇਕੱਲਾ ਹੀ ਆ, ਤੇ ਚਲੋ ਸਾਨੂੰ ਕੀ ਮਿਲ ਗਿਆ, ਸ਼ਿਕਾਰ ਮਿਲ ਗਿਆ, ਤੇ ਹੁਣ ਇਹਨਾਂ ਨੂੰ ਕੀ ਕਰਾਂਗੇ। ਹੁਣ ਇੱਕਦਮ ਜਦੋਂ ਇਹ ਉੱਪਰ ਆ ਕੇ ਇਹਨੂੰ ਇਦਾਂ ਖਾਣ ਦੀ ਕੀ ਕਰਦੇ ਆ, ਇਹਨਾਂ ਨੂੰ ਇੱਕ ਪਰਛਾਵਾਂ ਹੋਰ ਨਜ਼ਰ ਆ ਰਿਹਾ। ਜਦੋਂ ਦੇਖਿਆ ਉੱਪਰ ਬਾਪ ਪੰਖ ਫੈਲਾ ਕੇ ਇਦਾਂ ਖੜਾ ਆ, ਇਦਾਂ ਕਰਕੇ ਖੜਾ ਆ। ਇਹ ਪਰਛਾਵਾਂ ਦੇਖਦਿਆਂ ਸਾਰ ਹੀ ਉਹ ਇੱਕਦਮ ਭੱਜਣਾ ਕੀ ਕਰਦੇ ਕਿ ਇਹਦਾ ਬਾਪ ਇਹਦੇ ਉੱਪਰ ਆਪਣੇ ਪੰਖ ਫੈਲਾ ਕੇ ਖੜਾ ਆ। ਬਾਪ ਸਿਖਾ ਰਿਹਾ, ਲੇਕਿਨ ਬਾਪ ਦੂਰ ਨਹੀਂ ਗਿਆ, ਹਮੇਸ਼ਾ ਬਾਪ ਦੀ ਨਿਗਰਾਨੀ ਦੇ ਵਿੱਚ ਆ। ਬਹੁਤ ਵਾਰ ਚਿੰਤਾ, ਨਿਰਾਸ਼ਾ, ਪਰੇਸ਼ਾਨੀਆਂ ਦੇ ਵੇਲੇ ਨਾ ਸ਼ੈਤਾਨ ਸੋਚਦਾ ਵੀ ਹੁਣ ਇਹਨੂੰ ਵਿਚਾਰਾਂ ਦੇ ਦੁਆਰਾ ਕੀ ਕਰਾਂ, ਹਰਾ ਦਾਂ ਇਹਨੂੰ, ਮੁਸੀਬਤ ਦੇ ਨਾਲ ਇਹੋ ਜਿਹਾ ਥੱਲੇ ਬਿਠਾ ਦਾਂ ਕਿ ਦੁਬਾਰਾ ਮੇਰੀ ਆਰਾਧਨਾ ਕਰ ਹੀ ਨਾ ਸਕੇ, ਸੰਗਤੀ ਵਾਲੇ ਦਾ ਕੀ ਨਾ ਜਾਵੇ, ਧਿਆਨ ਹੀ ਨਾ ਜਾਵੇ। ਪਰ ਯਾਦ ਰੱਖਿਓ, ਉਸ ਸਮੇਂ ਸਰਵ ਸ਼ਕਤੀਮਾਨ ਪਰਮੇਸ਼ਰ ਮੇਰੇ ਬਿਲਕੁਲ ਨਜ਼ਦੀਕ ਆ। ਕਹਿੰਦਾ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਕੀ ਦੇਵਾਂਗਾ। ਉਹ ਪੰਛੀ, ਉਹ ਬੱਚਾ ਕੱਲਾ ਨਹੀਂ ਆ, ਉਹਦੇ ਉੱਪਰ ਇੱਕ ਪੰਖ ਫੈਲਾ ਕੇ ਖੜਾ ਆ। ਔਰ ਜਦੋਂ ਉਹ ਇੱਲ ਜਾਂ ਗਿੱਧ ਉਹਦੇ ਵੱਲ ਦੇਖਦਾ ਨਾ, ਉਹਦੇ ਅੰਦਰ ਇੱਕ ਪੈਸ਼ ਆ ਜਾਂਦਾ, ਇਹ ਕੱਲਾ ਨਹੀਂ, ਇਹਦਾ ਬਾਪ ਇਹਦੇ ਨਾਲ ਆ।